ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ ਵਿੱਚ ਤੁਹਾਡਾ ਬਹੁਤ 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 ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਅਸੀਂ ਕੁਝ ਐਸੀਆਂ ਚੀਜ਼ਾਂ ਦੀ ਗੱਲ ਕਰਾਂਗੇ ਜੋ ਕਿ ਸਾਡੀ ਰੋਜ਼ਮਰਰਾ ਦੀ ਜ਼ਿੰਦਗੀ ਵਿੱਚ ਸਭ ਦੇ ਨਾਲ ਉਹ ਵਾਪਰ ਜਾਂਦੀਆਂ ਹਨ। ਤੁਹਾਡੇ ਘਰ ਵਿੱਚ ਵੀ ਵਾਪਰਦੀਆਂ ਹਨ, ਮੇਰੇ ਘਰ ਵਿੱਚ ਵੀ ਉਹ ਚੀਜ਼ਾਂ ਹੁੰਦੀਆਂ ਹਨ। ਇਸ ਕਰਕੇ ਕੀ ਹੁੰਦਾ ਹੈ, ਜਦੋਂ ਇਹ ਚੀਜ਼ਾਂ ਹੁੰਦੀਆਂ ਹਨ ਨਾ, ਤੇ ਸਾਨੂੰ ਜਾਣਕਾਰੀ ਨਾ ਹੋਣ ਕਰਕੇ ਅਸੀਂ ਬੜੇ ਕਨਫਿਊਜ਼ ਹੋ ਜਾਂਦੇ ਹਾਂ, ਉਦਾਸ ਹੋ ਜਾਂਦੇ ਹਾਂ, ਦੁਖੀ ਹੋ ਜਾਂਦੇ ਹਾਂ। ਜਿਸ ਤਰ੍ਹਾਂ ਕਿ ਕੱਚ ਦਾ ਟੁੱਟਣਾ ਹੈ ਨਾ, ਗਿਲਾਸ ਦਾ ਟੁੱਟਣਾ। ਜਦੋਂ ਸਾਡੇ ਘਰ ਵਿੱਚ ਕੁਝ ਕੱਚ ਟੁੱਟ ਜਾਂਦਾ ਹੈ ਤਾਂ ਅਸੀਂ ਸੋਚਦੇ ਹਾਂ ਇਹ ਸ਼ੁਭ ਹੈ ਕਿ ਅਸ਼ੁਭ। ਕੋਈ ਕਹਿੰਦਾ ਹੈ, ਅਰੇ ਕੁਝ ਨਹੀਂ ਹੁੰਦਾ, ਡਰਨ ਦੀ ਜ਼ਰੂਰਤ ਨਹੀਂ ਹੈ, ਇਹ ਚੰਗਾ ਹੁੰਦਾ, ਚੰਗਾ ਹੁੰਦਾ ਹੈ, ਸਾਡੇ ਘਰ ਵਿੱਚ ਹੁਣ ਕੁਝ ਚੰਗਾ ਹੋਏਗਾ। ਕੋਈ ਕਹਿੰਦਾ ਹੈ, ਹਾਏ ਹੁਣ ਇਹ ਕੱਚ ਟੁੱਟ ਗਿਆ, ਹੁਣ ਤਾਂ ਘਰ ਵਿੱਚ ਕੁਝ ਅਪਸ਼ਗੁਨ ਹੋ ਜਾਏਗਾ, ਹੈ ਨਾ। ਅਸੀਂ ਸਾਰੇ ਇਸ ਤਰ੍ਹਾਂ ਦੀ ਗੱਲਾਂ ਕਰਦੇ ਹਾਂ। ਕੱਚ ਸਭ ਦੇ ਘਰ ਵਿੱਚ ਟੁੱਟਦਾ ਹੀ ਰਹਿੰਦਾ ਹੈ, ਕਦੀ ਸ਼ੀਸ਼ਾ ਟੁੱਟ ਗਿਆ, ਕਦੀ ਕੱਚ ਦਾ ਗਲਾਸ ਟੁੱਟ ਗਿਆ, ਕੁਝ ਵੀ ਕੱਚ ਦਾ ਟੁੱਟ ਸਕਦਾ ਹੈ। ਪਰ ਤੁਹਾਨੂੰ ਇਹ ਨਹੀਂ ਪਤਾ ਐਗਜ਼ੈਕਟ ਕਿ ਇਹ ਚੰਗਾ ਹੁੰਦਾ ਹੈ ਜਾਂ ਮਾੜਾ ਹੁੰਦਾ ਹੈ। ਅੱਜ ਦੀ ਇਸੇ ਕਰਕੇ ਮੈਂ ਕਿਹਾ ਰੋਜ਼ਮਰਰਾ ਦੀ ਜ਼ਿੰਦਗੀ ਵਿੱਚ ਇਹ ਸਭ ਚੀਜ਼ਾਂ ਹੁੰਦੀਆਂ ਰਹਿੰਦੀਆਂ ਹਨ ਤੇ ਮੈਂ ਤੁਹਾਨੂੰ ਦੱਸਾਂਗੀ ਕਿ ਇਹ ਚੰਗਾ ਹੈ ਜਾਂ ਮਾੜਾ। ਖਾਲੀ ਕੱਚ ਦਾ ਟੁੱਟਣਾ ਹੀ ਨਹੀਂ, ਇਸ ਤੋਂ ਇਲਾਵਾ ਕੀ ਹੁੰਦਾ ਹੈ, ਰੋਜ਼ ਹੀ ਕਿਸੇ ਦੇ ਘਰ ਵਿੱਚ ਕਦੀ ਦੇਖਦੇ ਹਾਂ ਅੱਜ ਫਰਿੱਜ ਖਰਾਬ ਹੋ ਗਿਆ, ਕੋਈ ਕਹਿੰਦਾ ਸਾਡੇ ਘਰ ਓਵਨ ਖਰਾਬ ਹੋ ਗਿਆ, ਏਸੀ ਚਲਦਾ ਚਲਦਾ ਪਾਣੀ ਛੱਡਣ ਲੱਗ ਗਿਆ ਹੈ ਨਾ, ਅਸੀਂ ਪਰੇਸ਼ਾਨ ਹੋ ਜਾਂਦੇ ਹਾਂ। ਜਾਂ ਫਿਰ ਫਿਊਜ਼ ਹੀ ਬਾਰ-ਬਾਰ ਉੜ ਜਾਂਦੇ ਹਨ, ਜਿਹੜੇ ਸਵਿਚ ਲੱਗੇ ਹੁੰਦੇ ਹਨ ਉਹਦੇ ਵਿੱਚੋਂ ਅੱਗ ਨਿਕਲ ਜਾਂਦੀ ਹੈ। ਇਲੈਕਟ੍ਰੋਨਿਕ ਚੀਜ਼ਾਂ ਬਾਰ-ਬਾਰ ਖਰਾਬ ਹੋਣਾ, ਤਾਂ ਇਹ ਵੀ ਗਲਤ ਹੈ ਜਾਂ ਠੀਕ ਹੈ, ਇਹ ਵੀ ਇਸ ਦੇ ਬਾਰੇ ਵੀ ਮੈਂ ਤੁਹਾਨੂੰ ਦੱਸਾਂਗੀ। ਤੇ ਇਹ ਜੇਕਰ ਤਾਂ ਠੀਕ ਹੈ, ਇਹ ਗੱਲਾਂ ਜੇ ਹੋ ਰਹੀਆਂ ਹਨ, ਜੇ ਤਾਂ ਸ਼ੁਭ ਹਨ ਤਾਂ ਬਹੁਤ ਅੱਛੀ ਗੱਲ ਹੈ, ਜੇ ਨਹੀਂ ਹਨ ਤਾਂ ਉਸ ਦਾ ਸਾਨੂੰ ਉਪਾਅ ਕੀ ਕਰਨਾ ਪੈਂਦਾ, ਕਿਉਂਕਿ ਸਾਨੂੰ ਇਸ ਗੱਲ ਦਾ ਯੂਨੀਵਰਸ, ਪਰਮਾਤਮਾ, ਬ੍ਰਹਮੰਡ ਇੱਕ ਸੰਦੇਸ਼ ਦਿੰਦੇ ਹਨ, ਮੈਸੇਜ ਦਿੰਦੇ ਹਨ ਕਿ ਇਹ ਤੁਹਾਡੇ ਨਾਲ ਹੁਣ ਹੋਣ ਵਾਲਾ ਹੈ, ਤਾਂ ਤੁਸੀਂ ਇਸ ਦਾ ਸੁਧਾਰ ਕਰ ਲਓ, ਪਹਿਲੇ ਹੀ ਇਸ ਦਾ ਉਪਾਅ ਕਰ ਲਓ। ਉਹ ਮੈਂ ਤੁਹਾਨੂੰ ਦੱਸਾਂਗੀ। ਤੀਸਰੀ ਚੀਜ਼, ਕਈ ਵਾਰੀ ਕੀ ਹੁੰਦਾ ਹੈ, ਜਾਂ ਤਾਂ ਜੋ ਲੇਡੀਜ਼ ਹੈ, ਹੈ ਨਾ, ਹਾਊਸ ਵਾਈਫ ਹੈ ਜਾਂ ਵਰਕਿੰਗ ਵੂਮਨ ਵੀ ਹੈ, ਉਹਨਾਂ ਨੂੰ ਇਹ ਡੋਮੈਸਟਿਕ ਪ੍ਰੋਬਲਮ ਜ਼ਰੂਰ ਆਉਂਦੀ ਹੈ ਕਿ ਜਿਹੜੀਆਂ ਕੰਮ ਕਰਨ ਵਾਲੀਆਂ ਮੇਡਸ ਹੁੰਦੀਆਂ ਹਨ, ਬਾਈਆਂ ਹੁੰਦੀਆਂ, ਜੋ ਵੀ ਤੁਸੀਂ ਕਹਿੰਦੇ ਹੋਵੋਗੇ ਉਹਨਾਂ ਨੂੰ, ਉਹ ਬਾਰ-ਬਾਰ ਅਸੀਂ ਲਗਾਉਂਦੇ ਹਾਂ, ਫਿਰ ਉਹ ਕੰਮ ਛੱਡ ਕੇ ਚਲੀਆਂ ਜਾਂਦੀਆਂ ਹਨ, ਫਿਰ ਨਵੀਂ ਲਗਾਉਂਦੇ ਹਾਂ, ਫਿਰ ਉਹ ਵੀ ਨਹੀਂ ਟਿਕਦੀ ਹੈ। ਕਹਿਣ ਦਾ ਮਤਲਬ ਕਿ ਲੇਡੀਜ਼ ਲੋਕਾਂ ਵਾਸਤੇ ਬੜੀ ਜ਼ਿਆਦਾ ਪ੍ਰੋਬਲਮ ਹੋ ਜਾਂਦੀ ਹੈ ਇੱਕ ਮੇਡ ਦਾ ਬਾਰ-ਬਾਰ ਬਦਲਣਾ, ਨਿਕਲਣਾ, ਦੁਖੀ ਹੋ ਜਾਂਦੇ ਕਿ ਉਹ ਨਹੀਂ ਟਿਕ ਰਹੇ। ਉਹਦਾ ਵੀ ਇੱਕ ਪਿੱਛੇ ਰੀਜ਼ਨ ਹੁੰਦਾ ਹੈ ਕਿ ਤੁਹਾਡੀ ਫੈਕਟਰੀ ਦੇਖ ਲਓ, ਜਾਂ ਤੁਹਾਡੀ ਫੈਕਟਰੀ ਹੈ ਜਾਂ ਤੁਹਾਡੀ ਦੁਕਾਨ ਹੈ, ਉੱਥੇ ਜਿਹੜੇ ਤੁਹਾਡੇ ਵਰਕਿੰਗ, ਜੋ ਤੁਸੀਂ ਉੱਥੇ EMPLOYEES ਲਗਾਏ ਹੈ ਜਾਂ ਤੁਹਾਡੇ ਅੰਡਰ ਕੰਮ ਕਰਦੇ ਆ, ਮੁੰਡੇ ਹੋ ਗਏ, ਉਹ ਟਿਕਦੇ ਹੀ ਨਹੀਂ ਹੈ। ਕਈ ਵਾਰੀ ਤੁਸੀਂ ਵੀ ਲੋਕ ਪਰੇਸ਼ਾਨ ਹੁੰਦੇ ਹੋਵੋਗੇ, ਜੋ ਮੈਂ ਕਹਿ ਰਹੀ ਹਾਂ ਸ਼ਾਇਦ ਰਿਲੇਟ ਕਰੇਗਾ ਜਿਨ੍ਹਾਂ ਲੋਕਾਂ ਦੀ ਫੈਕਟਰੀ ਵਿੱਚ, ਦੁਕਾਨ ਵਿੱਚ ਕੁੜੀਆਂ ਲਗਾਈਆਂ, ਮੁੰਡੇ ਲਗਾਏ, ਰੋਜ਼ ਲਗਾਉਂਦੇ ਆ, ਨਵੇਂ ਲਗਾਉਂਦੇ ਆ, ਉਹ ਹਟ ਜਾਂਦੇ ਆ, 2 ਦਿਨ ਆਉਂਦੇ ਆ, ਫਿਰ ਹਟ ਜਾਂਦੇ ਆ। ਇਹ ਬੜੀ ਵੱਡੀ ਪ੍ਰੋਬਲਮ ਹੈ। ਇਸ ਦਾ ਵੀ ਇੱਕ ਉਪਾਅ ਹੁੰਦਾ ਹੈ ਔਰ ਇਹ ਕਿਉਂ ਹੁੰਦਾ ਹੈ, ਇਹ ਤਿੰਨੋਂ ਚੀਜ਼ਾਂ ਦੇ ਬਾਰੇ ਮੈਂ ਤੁਹਾਨੂੰ ਅੱਜ ਦੱਸਣ ਵਾਲੀ ਹਾਂ। ਉਸ ਤੋਂ ਪਹਿਲੇ ਮੇਰੀ ਹੱਥ ਜੋੜ ਕੇ ਬੇਨਤੀ ਹੈ, ਜੇਕਰ ਵੀਡੀਓ ਚੰਗੀ ਲੱਗ ਰਹੀ ਹੈ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਵਿੱਚ ਆਪਣੀ ਹਾਜ਼ਰੀ ਦੇ ਕੇ ਪਰਮਾਤਮਾ ਦਾ ਆਸ਼ੀਰਵਾਦ ਸਿੱਧਾ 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 ਪ੍ਰਾਪਤ ਕਰੋ, ਤਾਂ ਕਿ ਜੋ ਇੱਛਾ ਤੁਸੀਂ ਮੇਰੀ ਵੀਡੀਓ ਦੇਖ ਕੇ ਸੋਚ ਰਹੇ ਹੋ, ਉਹ ਤੁਹਾਡੀ ਪੂਰੀ ਹੁੰਦੀ ਹੈ। ਪਲੱਸ ਜੇ ਕੋਈ ਦੁਖੀ ਹੋ, ਕੁਝ ਚੀਜ਼ ਦੀ ਪਰੇਸ਼ਾਨੀ ਹੈ, ਉਹ ਵੀ ਤੁਹਾਡੀ ਦੂਰ ਹੁੰਦੀ ਹੀ ਹੁੰਦੀ ਹੈ। ਠੀਕ ਹੈ ਜੀ, ਹੁਣ ਸਭ ਤੋਂ ਪਹਿਲੇ ਮੈਂ ਗੱਲ ਕਰ ਲੈਂਦੀ ਹਾਂ ਕਿ ਕੱਚ ਜੋ ਸਾਡੇ ਘਰ ਵਿੱਚ ਅਚਾਨਕ ਟੁੱਟ ਜਾਂਦਾ ਹੈ, ਉਹ ਸ਼ੁਭ ਹੈ ਜਾਂ ਅਸ਼ੁਭ। ਸਭ ਤੋਂ ਪਹਿਲੇ ਮੈਂ ਤੁਹਾਨੂੰ ਦੱਸ ਦੇਵਾਂ, ਕੱਚ ਦਾ ਟੁੱਟਣਾ ਕੋਈ ਅਪਸ਼ਗਨ ਨਹੀਂ ਹੁੰਦਾ ਹੈ। ਬਿਲਕੁਲ ਚਿੰਤਾ ਕਰਨੀ ਛੱਡ ਦਿਓ, ਪਰੇਸ਼ਾਨ ਹੋਣਾ ਛੱਡ ਦਿਓ। ਕੱਚ ਦਾ ਟੁੱਟਣਾ ਇਹ ਸੰਕੇਤ ਹੁੰਦਾ ਹੈ ਕਿ ਤੁਹਾਡੇ ਘਰ ਵਿੱਚੋਂ ਕਿਸੇ ਨੈਗੇਟਿਵ ਚੀਜ਼ ਦੀ ਖਤਮ ਹੋਣ ਜਾ ਰਹੀ ਹੈ, ਕੋਈ ਨੈਗੇਟਿਵ ਚੀਜ਼ ਤੁਹਾਡੇ ਘਰ ਵਿੱਚੋਂ ਖਤਮ ਹੋਣ ਜਾ ਰਹੀ ਹੈ। ਇਸ ਕਰਕੇ ਕੋਈ ਵੀ ਪਰੇਸ਼ਾਨ ਹੋਣ ਦੀ ਗੱਲ ਨਹੀਂ ਹੈ। ਜਦੋਂ ਵੀ ਕੱਚ ਟੁੱਟੇ ਤਾਂ ਕੋਈ ਪਰੇਸ਼ਾਨ ਨਾ ਹੋਣਾ। ਕੋਈ ਨਾ ਕੋਈ ਜਿਹੜੀ ਤੁਹਾਡੇ ਘਰ ਵਿੱਚ ਗਲਤ ਕੰਮ ਹੋ ਰਿਹਾ ਹੈ ਜਾਂ ਤੁਹਾਡੇ ਨਾਲ ਕੁਝ ਗਲਤ ਕੰਮ ਹੋ ਰਿਹਾ ਹੈ, ਨੈਗੇਟਿਵਿਟੀ ਹੈ, ਉਹ ਖਤਮ ਹੋਣ ਜਾ ਰਹੀ ਹੈ। ਠੀਕ ਹੈ, ਇਹ ਤਾਂ ਪਹਿਲੀ ਹੋ ਗਈ, ਕਿਉਂਕਿ ਇਹਦੇ ਵਿੱਚ ਹੁਣ ਕੁਝ ਅਸ਼ੁਭ ਹੈ ਹੀ ਨਹੀਂ ਹੈ ਤੇ ਇਹਦਾ ਕੋਈ ਉਪਾਅ ਹੀ ਨਹੀਂ ਹੈ। ਬਸ ਇੰਨਾ ਹੈ ਕਿ ਪਰੇਸ਼ਾਨ ਹੋਣਾ ਬੰਦ ਕਰ ਦਿਓ। ਹੁਣ ਆਪਾਂ ਆਂਦੇ ਹਾਂ ਦੂਸਰੀ ਗੱਲ ਤੇ ਕਿ ਜਦੋਂ ਇਲੈਕਟ੍ਰੋਨਿਕ ਸਮਾਨ ਸਾਡਾ ਬਾਰ-ਬਾਰ ਖਰਾਬ ਹੋ ਜਾਂਦਾ ਹੈ, ਤੰਗ ਹੋ ਜਾਂਦੇ ਹਾਂ ਕਿ ਹੁਣੇ ਤਾਂ ਠੀਕ ਕਰਾਇਆ ਸੀ, ਫਿਰ ਖਰਾਬ ਹੋ ਗਿਆ। ਬੈਠੇ ਬਿਠਾਏ ਫ੍ਰਿਜ ਖਰਾਬ ਹੋ ਜਾਂਦਾ ਹੈ, ਉਹਦੀ ਗੈਸ ਖਤਮ ਹੋ ਜਾਂਦੀ ਹੈ, ਏਸੀ ਪਾਣੀ ਛੱਡ ਦਿੰਦਾ ਹੈ, ਓਵਨ ਵਿੱਚੋਂ ਅੱਗ ਨਿਕਲ ਜਾਂਦੀ ਹੈ ਜਾਂ ਫਿਊਜ਼ ਖਰਾਬ, ਫਿਊਜ਼ ਬਾਰ-ਬਾਰ ਹੋ ਜਾਂਦੀ ਹੈ ਚੀਜ਼ਾਂ ਸਾਡੀਆਂ ਲਾਈਟਾਂ ਦੀਆਂ। ਤਾਂ ਇਸ ਦਾ ਕੀ ਕਾਰਨ ਹੁੰਦਾ ਹੈ? ਦੇਖੋ, ਇੱਥੇ ਕਾਰਨ ਹੈ ਕਿਉਂ ਸਾਡੇ ਘਰ ਦੀਆਂ ਇਲੈਕਟ੍ਰੋਨਿਕ ਚੀਜ਼ਾਂ ਖਰਾਬ ਹੁੰਦੀਆਂ ਹਨ। ਇਸ ਦਾ ਕਾਰਨ ਹੈ ਕਿ ਸਾਡਾ ਇਹ ਜਦੋਂ ਇਲੈਕਟ੍ਰੋਨਿਕ ਬਿਜਲੀ ਦੀਆਂ ਚੀਜ਼ਾਂ ਖਰਾਬ ਹੋ ਰਹੀਆਂ ਹਨ, ਰਾਹੂ ਸਾਡਾ ਖਰਾਬ ਹੋਣ ਵਾਲਾ ਹੈ। ਰਾਹੂ ਖਰਾਬ ਹੋਣ ਵਾਲਾ ਹੋ ਤਾਂ ਬੜਾ ਹੀ ਖਤਰਾ ਹੁੰਦਾ ਹੈ, ਕਿਉਂਕਿ ਤੁਹਾਨੂੰ ਪਤਾ ਹੈ ਬਹੁਤ ਖਤਰਨਾਕ ਇਹ ਪਲੈਨਟ ਹਨ। ਠੀਕ ਹੈ, ਚਾਹਣ ਤਾਂ ਰੰਕ ਤੋਂ ਰਾਜਾ ਬਣਾ ਦੇਣ, ਚਾਹਣ ਤਾਂ ਰਾਜਾ ਤੋਂ ਰੰਕ ਵੀ ਬਣਾ ਸਕਦੇ ਹਨ। ਇਸ ਕਰਕੇ ਸਾਨੂੰ ਇਸ ਚੀਜ਼ ਨੂੰ ਲਾਈਟਲੀ ਨਹੀਂ ਲੈਣਾ ਚਾਹੀਦਾ ਜਦੋਂ ਸਾਡੇ ਘਰ ਦੀਆਂ ਬਿਜਲੀ ਦੀਆਂ ਚੀਜ਼ਾਂ ਬਾਰ-ਬਾਰ ਬਾਰ-ਬਾਰ ਖਰਾਬ ਹੋਣ। ਇਸ ਦਾ ਮੈਂ ਤੁਹਾਨੂੰ ਉਪਾਅ ਦੱਸ ਦਿੰਦੀ ਹਾਂ। ਜੇਕਰ ਤੁਹਾਡੇ ਘਰ ਵਿੱਚ ਬਾਰ-ਬਾਰ ਚੀਜ਼ਾਂ ਇਹ ਇਲੈਕਟ੍ਰੋਨਿਕ ਖਰਾਬ ਹੋ ਰਹੀਆਂ ਹਨ, ਤਾਂ ਤੁਸੀਂ ਕੀ ਕਰਨਾ ਹੈ, ਜੌਂ ਹੁੰਦੀ ਹੈ ਨਾ, ਉਸ ਨੂੰ ਦੁੱਧ ਵਿੱਚ ਮਿਲਾ ਕੇ, ਠੀਕ ਹੈ, ਦੁੱਧ ਵਿੱਚ ਮਿਲਾ ਕੇ, ਠੀਕ ਹੈ, ਜੌਂ ਦੇ ਵਿੱਚ ਦੁੱਧ ਮਿਲਾ ਕੇ ਤੁਸੀਂ ਕਿਸੇ ਵੀ ਚਲਦੇ ਪਾਣੀ ਵਿੱਚ ਵਗਾ ਕੇ ਆ ਜਾਓ, ਬਹਾ ਕੇ ਆ ਜਾਓ। ਤੁਹਾਨੂੰ ਬਿਲਕੁਲ ਹੀ ਇਹ ਆਪਣਾ ਇੱਕ ਤਾਂ ਰਾਹੂ ਤੁਹਾਡਾ ਠੀਕ ਹੋ ਜਾਏਗਾ ਤੇ ਤੁਹਾਡੀਆਂ ਜਿਹੜੀਆਂ ਚੀਜ਼ਾਂ ਹਨ ਬਿਜਲੀ ਦੀਆਂ, ਉਹ ਸੜਨੀਆਂ, ਬਾਰ-ਬਾਰ ਖਰਾਬ ਹੋਣੀਆਂ ਬੰਦ ਹੋ ਜਾਣਗੀਆਂ। ਠੀਕ ਹੈ ਜੀ, ਇਹ ਹੋ ਗਿਆ। ਤੀਸਰੀ ਚੀਜ਼ ਜੋ ਸਾਡੇ ਨਾਲ ਆਮ ਹੁੰਦੀ ਰਹਿੰਦੀ ਹੈ, ਤੁਹਾਡੇ ਨਾਲ ਵੀ ਹੁੰਦਾ ਹੋਏਗਾ, ਜਿਸ ਤਰ੍ਹਾਂ ਕਿ ਮੈਂ ਦੱਸਿਆ ਕਿ ਕੰਮ ਕਰਨ ਵਾਲੇ, ਭਾਵੇਂ ਉਹ ਤੁਹਾਡੇ ਘਰ ਦੀਆਂ ਭਾਂਡੇ ਮਾਂਜਣ ਵਾਲੀਆਂ ਹੋਣ ਜਾਂ ਮਤਲਬ ਪੋਚਾ ਲਗਾਉਣ ਵਾਲੀਆਂ, ਘਰ ਦੇ ਕੰਮ ਕਰਨ ਵਾਲੀਆਂ ਮੇਡਸ ਜਾਂ ਫੈਕਟਰੀ ਜਾਂ ਨੌਕਰੀ ਵਿੱਚ ਕੰਮ ਕਰਨ ਵਾਲੇ ਤੁਹਾਡੇ ਕਾਰੀਗਰ ਬਾਰ-ਬਾਰ ਤੁਹਾਨੂੰ ਤੰਗ ਕਰਦੇ ਹਨ, ਬਾਰ-ਬਾਰ ਛੁੱਟੀ ਲੈਂਦੇ ਹਨ ਜਾਂ ਬਾਰ-ਬਾਰ ਬਦਲ ਜਾਂਦੇ ਹਨ, ਨਵੇਂ ਰੱਖਣੇ ਪੈਂਦੇ ਹਨ, ਤਾਂ ਇਸ ਦਾ ਮਤਲਬ ਹੈ ਤੁਹਾਨੂੰ ਇਹ ਐਡਵਾਂਸ ਵਿੱਚ ਹੀ ਪਰਮਾਤਮਾ ਤੁਹਾਨੂੰ ਦੱਸ ਰਿਹਾ ਹੈ, ਮੈਸੇਜ ਦੇ ਰਿਹਾ ਹੈ, ਸੰਕੇਤ ਦੇ ਰਿਹਾ ਹੈ ਕਿ ਤੁਹਾਡਾ ਸ਼ਨੀ ਖਰਾਬ ਹੋਣ ਵਾਲਾ ਹੈ। ਇਸ ਕਰਕੇ ਸਾਨੂੰ ਜਲਦੀ ਤੋਂ ਜਲਦੀ ਕੋਈ ਉਪਾਅ ਕਰ ਲੈਣਾ ਚਾਹੀਦਾ ਹੈ, ਕਿਉਂਕਿ ਤੁਹਾਨੂੰ ਨਹੀਂ ਪਤਾ ਕਿ ਇਹ ਕਿਉਂ ਹੋ ਰਿਹਾ। ਤੁਸੀਂ ਪਰੇਸ਼ਾਨ ਜ਼ਰੂਰ ਹੁੰਦੇ ਹੋ, ਪਰ ਕੋਈ ਵੀ ਤੁਹਾਨੂੰ ਸਹੀ ਰਸਤਾ ਦਿਖਾਉਣ ਵਾਲਾ ਨਹੀਂ ਹੁੰਦਾ। ਠੀਕ ਹੈ, ਤੁਸੀਂ ਚਲੇ ਜਾਂਦੇ ਹੋ, ਵੱਡੇ ਵੱਡੇ ਜੋਤਸ਼ੀਆਂ ਕੋਲ ਜਾਓਗੇ, ਉਹ ਤੁਹਾਡੇ ਕੋਲ ਵੱਡੀਆਂ ਵੱਡੀਆਂ ਰਕਮਾਂ ਲੈ ਲੈਣਗੇ, ਪਰ ਇਹ ਸਿੰਪਲ ਜਿਹੇ ਜਿਹੜੇ ਉਪਾਅ ਮੈਂ ਤੁਹਾਨੂੰ ਦੱਸਦੀ ਹਾਂ ਨਾ, ਨਹੀਂ ਦੱਸਣਗੇ। ਜਾਣਬੁੱਝ ਕੇ ਤੁਹਾਡੇ ਤੋਂ ਵੱਡੇ ਵੱਡੇ ਪੈਸੇ ਲੈ ਕੇ ਇਹ ਕਰੋ ਜੀ, ਉਹ ਕਰੋ ਜੀ, ਪਰ ਕੋਈ ਉਹਦਾ ਰਿਜ਼ਲਟ ਨਹੀਂ ਮਿਲਦਾ ਹੈ। ਸਿੰਪਲ ਜਿਹਾ ਤੁਸੀਂ ਕੀ ਕਰਨਾ ਹੈ, ਮੈਂ ਤੁਹਾਨੂੰ ਉਪਾਅ ਦੱਸ ਰਹੀ ਹਾਂ। ਰਾਤ ਨੂੰ ਕਾਲੇ ਛੋਲੇ ਜਿਹੜੇ ਹੁੰਦੇ ਹਨ, ਚਨੇ ਕਹਿੰਦੇ ਹੋਣਗੇ ਕਈ, ਉਸ ਨੂੰ ਪਾਣੀ ਵਿੱਚ ਭਿਗੋ ਕੇ ਸਵੇਰੇ ਕਿਸੇ ਵੀ ਭੈਂਸੇ ਨੂੰ, ਠੀਕ ਹੈ, ਭੈਂਸੇ ਨੂੰ ਖਿਲਾ ਦਿਓ। ਇਹ ਸਭ ਤੋਂ ਵੱਡਾ ਹੱਲ ਹੈ। ਤੁਹਾਡੇ ਜਿਹੜੇ ਕਾਰੀਗਰ ਬਾਰ-ਬਾਰ ਛੁੱਟੀ ਮੰਗਦੇ ਹਨ, ਤੁਹਾਨੂੰ ਪਰੇਸ਼ਾਨ ਕਰਦੇ ਹਨ, ਘਰ ਦੀਆਂ ਮੇਡਸ ਬਾਰ-ਬਾਰ ਤੁਹਾਨੂੰ ਪਰੇਸ਼ਾਨ ਕਰਦੀਆਂ ਹਨ, ਬਦਲ ਜਾਂਦੀਆਂ ਹਨ, ਇਹ ਬਿਲਕੁਲ ਤੁਹਾਨੂੰ ਉਸ ਦਾ ਹੱਲ ਮਿਲ ਜਾਏਗਾ, ਬਿਲਕੁਲ ਠੀਕ ਹੋ ਜਾਏਗਾ। ਇਹ ਬਹੁਤ ਬਹੁਤ ਹੀ ਕਾਰਗਰ ਉਪਾਅ ਹੈ। ਜਿੰਨੇ ਵੀ ਮੈਂ ਤੁਹਾਨੂੰ ਦੋ ਉਪਾਅ ਦੱਸੇ ਹਨ, ਠੀਕ ਹੈ, ਇਹ ਜ਼ਰੂਰ ਕਰ ਲਓ। ਇਸ ਦੇ ਨਾਲ ਤੁਹਾਡਾ ਸ਼ਨੀ ਵੀ ਅੱਛਾ ਹੋ ਜਾਏਗਾ ਔਰ ਤੁਹਾਡੀਆਂ ਪ੍ਰੋਬਲਮਸ ਵੀ ਦੂਰ ਹੋ ਜਾਣਗੀਆਂ। ਬੜੇ ਹੀ ਅੱਛੇ ਅਚੂਕ ਉਪਾਅ ਦੱਸੇ ਹਨ, ਵਿਸ਼ਵਾਸ ਕਰਕੇ ਜ਼ਰੂਰ ਕਰ ਲੈਣਾ ਜੀ। ਤੇ ਚਲੋ ਜੀ, ਹੁਣ ਮੈਨੂੰ ਇਜਾਜ਼ਤ ਦਿਓ, ਮਿਲਦੀ ਹਾਂ ਅਗਲੀ ਵੀਡੀਓ ਵਿੱਚ ਤੁਹਾਡੀ ਕਿਸੇ ਹੋਰ ਪਰੇਸ਼ਾਨੀ ਦਾ ਵਧੀਆ ਜਿਹਾ ਹੱਲ ਲੈ ਕੇ।